ਸੈਕਿੰਡ ਹੈਂਡ ਤਾਂ ਵੀਰ ਜੀ ਛੇ ਸੌ ਸੱਤ ਸੌ ਰੁਪਏ ਤੋਂ ਟਾਇਰ ਸ਼ੁਰੂ ਹੋ ਜਾਂਦਾ।
ਇੱਕ ਟਾਇਰ ਛੇ ਸੱਤ ਸੌ ਦਾ।
ਸਿੰਗਲ ਪੀਸ। ਹਾਂਜੀ ਹਾਂ। ਬਾਕੀ ਵੀਰ ਜੀ ਰੇਟ ਥੋੜਾ ਨੈਗੋਸ਼ੀਏਟ ਘੱਟ ਹੀ ਹੋਏਗਾ ਕਿਉਂਕਿ ਬ੍ਰਾਂਡ ਦੇ ਵਿੱਚ ਬਹੁਤ ਕੰਪੀਟੀਸ਼ਨ ਹੈ।
ਆਪ ਬਾਕੀ ਆਪਣੀ ਵੀਡੀਓ ਵੇਖ ਕੇ ਡਿਸਕਾਊਂਟ ਕਰੋਗੇ?
ਹਾਂਜੀ, ਬਿਲਕੁਲ ਉਹ ਕਰਾਂਗੇ ਜੀ, ਜ਼ਰੂਰ ਕਰਾਂਗੇ।
ਤੇ ਕਿੰਨੇ ਦਾ ਪੈ ਜਾਊਗਾ
ਇਹ ਨੀਅਰ ਅਬਾਊਟ ਵੀਰ ਜੀ ਆਪਾਂ ਨੂੰ ਪੈ ਰਿਹਾ ਪੈਂਤੀ ਹਜ਼ਾਰ ਦਾ ਵਿਦ ਰਿਮ।
ਸਮੇਤ ਰੇ?
ਇਹ ਕਿਉਂਕਿ ਕੰਪਨੀ ਦਾ ਹੀ ਰਿਮ ਹੈ, ਕੰਪਨੀ ਦਾ ਹੀ ਟਾਇਰ ਹੈ।
ਠੀਕ ਹੈ।
ਵਿੱਚ ਬਾਰਾਂ ਹਜ਼ਾਰ ਰੁਪਏ ਜੋੜੀ ਆ ਜਾਂਦੀ, ਜਿਹਦੀ ਕੋਈ ਗਰੰਟੀ ਨਹੀਂ ਹੈ, ਬਟ ਗਾਹਕ ਦਾ ਨਾਰਮਲੀ ਚੱਲੀ
ਇਹ ਇਹਦੇ ਨਾਲ ਦਾ ਸੇਮ ਟਾਇਰ ਬਾਰਾਂ ਹਜ਼ਾਰ ਦਾ ਆਜੂ।
ਜੋੜੀ ਓਨਲੀ ਟਾਇਰਾਂ ਦੀ। ਜਿਵੇਂ
ਠੀਕ ਹੈ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਦੂਜੇ ਪਾਰਟ 'ਚ। ਤੇ ਬਾਈ ਵਰਗੇ ਜਿਹੜੇ ਆਪ ਖੁਦ ਰਿਮ ਤਿਆਰ ਕਰਾਉਂਦੇ ਹੈਗੇ, ਉਹ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਪਲੇਟ ਦੇਖ ਲਓ ਵਿੱਚ ਲੱਗੀ, ਉਂਗਲ ਜਿੱਡੀ ਮੋਟੀ ਪਲੇਟ ਲੱਗੀ ਵੀ ਆ। ਏਜੰਸੀ ਵੀ ਐਡੀ ਮੋਟੀ ਪਲੇਟ ਨਹੀਂ ਲਾਉਂਦੀ। ਬਾਈ, ਕਿਹੜੇ ਕਿਹੜੇ ਟਰੈਕਟਰਾਂ ਦੇ ਪਏ ਆ ਇਹ?
ਇਹ ਵੀਰ ਜੀ ਆਲਮੋਸਟ ਸਾਰੇ ਟਰੈਕਟਰਾਂ ਨੂੰ ਪੈ ਜਾਣਗੇ, ਫਾਰਮ ਟਰੈਕ, ਸਵਰਾਜ, ਸੋਨਾਲੀਕਾ।
ਠੀਕ ਹੈ। ਤੇ ਇਹ ਇਹਨਾਂ 'ਚ ਟਿਊਬਲੈਸ ਪੈਂਦੇ ਹੁੰਦੇ ਆ ਇਹ?
ਟਾਇਰ ਵੀਰ ਜੀ ਦੇ ਰਿਮ ਕਰਕੇ ਟਿਊਬਲੈਸ ਹੋ ਜਾਂਦੇ ਆ।
ਠੀਕ ਹੈ।
ਬਾਅਦ 'ਚ ਤੁਸੀਂ ਇਹਨੂੰ ਭਾਵੇਂ ਟਿਊਬ ਨਾਲ ਫਿੱਟ ਕਰ ਸਕਦੇ ਹੋ, ਜਿੱਦਾਂ ਮਰਜ਼ੀ ਕਰ ਸਕਦੇ ਹੋ ਤੁਹਾਡੇ।
ਇੱਕ ਵਾਰੀ ਜਿਵੇਂ ਜੌਂਡੀਅਰ ਦੇ ਨਾ ਨਟ ਹੁੰਦੇ ਆ, ਵਿੱਚ ਉਹਦੇ ਇੱਕ ਐਕਸਟਰਾ ਦਿੱਤਾ ਹੁੰਦਾ ਹੈਗਾ, ਉਹਦੇ ਅਲੱਗ ਬਣਦੇ ਹੈਗੇ ਵੀਲ ਫਿਰ?
ਨਹੀਂ ਵੀਰ ਜੀ, ਛੇ ਨਟਾ ਪੂਰਾ ਜਿਵੇਂ ਸਿਕਸ ਹੋਲ ਹੁੰਦੇ ਨੇ ਟਰੈਕਟਰ ਨੂੰ, ਬਿਲਕੁਲ ਸਹੀ ਫਿਟਮੈਂਟ ਲਈ ਰਿਮ ਆਉਂਦਾ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ ਤੁਹਾਨੂੰ
ਤੇ ਆਹ ਕਾਰਾਂ ਦੇ ਟਾਇਰ ਪੁਰਾਣੇ ਵੀ ਪਏ ਆ ਜੀ,
ਹਾਂਜੀ, ਸੈਕਿੰਡ ਹੈਂਡ ਨਿਊ ਬ੍ਰਾਂਡ ਸਾਰੇ ਹੈਗੇ।
ਕਿੰਨੇ ਤੋਂ ਸ਼ੁਰੂ ਹੋ ਜਾਂਦੇ ਬਾਈ ਪੁਰਾਣੇ?
ਸੈਕਿੰਡ ਹੈਂਡ ਤਾਂ ਵੀਰ ਜੀ ਛੇ ਸੌ ਸੱਤ ਸੌ ਰੁਪਏ ਤੋਂ ਟਾਇਰ ਸ਼ੁਰੂ ਹੋ ਜਾਂਦਾ ਸਿੰਗਲ ਪੀਸ।
ਇੱਕ ਟਾਇਰ ਛੇ ਸੱਤ ਸੌ ਦਾ ਕਾਰ ਦਾ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ। ਤੇ ਨਵੇਂ ਟਾਇਰ ਤੁਸੀਂ ਚੈੱਕ ਕਰ ਲਓ।
ਨਵੇਂ ਤੁਸੀਂ ਬਾਰਾਂ ਤੋਂ ਲੈ ਕੇ ਬਾਰਾਂ ਇੰਚ ਤੋਂ ਲੈ ਕੇ ਅਠਾਰਾਂ ਇੰਚ ਤੱਕ ਮਿਲ ਜਾਣਗੇ ਤੁਹਾਨੂੰ।
ਠੀਕ ਹੈ।
ਹਾਂਜੀ, ਕਿਸੇ ਵੀ ਕਾਰ ਦਾ, ਐਸ ਯੂ ਵੀ ਦਾ, ਕੋਈ ਵੀ, ਮਤਲਬ ਤੁਹਾਡੇ ਸਕੂਟਰ, ਟੂ ਵੀਲਰ ਦਾ, ਪਿਕਅਪ ਦਾ, ਕਮਰਸ਼ੀਅਲ ਟਰੱਕ ਦਾ, ਜਿਹੜਾ ਮਰਜ਼ੀ ਤੁਹਾਨੂੰ ਚਾਹੀਦਾ ਹੈਗਾ।
ਕਿਸੇ ਵੀ ਚੀਜ਼ ਦਾ ਟਾਇਰ ਪਵਾ। ਠੀਕ
ਟਰੈਕਟਰ ਦੇ ਤਾਂ ਹੈ ਹੀ ਹੈ, ਤੁਹਾਨੂੰ ਸਾਰੀ ਰੇਂਜ ਮਿਲੇਗੀ ਬਾਕੀ ਬਾਕੀ ਟਾਇਰਾਂ ਦੀ।
ਠੀਕ ਠੀਕ ਹੈ। ਆ ਤੁਸੀਂ ਚੈੱਕ ਕਰ ਲਓ, ਪੂਰਾ ਫੁੱਲ ਮਾਲ ਪਿਆ ਗਾ। ਤੇ ਬਾਕੀ ਮੈਂ ਤੁਹਾਨੂੰ ਇੱਕ ਵਾਰੀ ਟਾਇਰਾਂ ਤੇ ਨਿਗਾਹ ਮਰਾ ਦਿੰਨਾ ਗਾ। ਜਿਹੜੇ ਜਹਾਜ਼ੀ ਟਾਇਰ, ਸਾਰਿਆਂ ਨਾਲੋਂ ਵੱਡੇ ਟਾਇਰ ਆ ਪਏ ਹੈਗੇ ਨੀਚੇ, ਹਨਾ ਬਾਈ?
ਨਹੀਂ, ਇਸ ਤੋਂ ਬਿਗ ਸਾਈਜ਼ ਵੀ ਹੈਗੇ ਆ ਜੀ, ਆਓ।
ਹੋਰ ਵੀ ਹੈਗੇ ਆ ਵੱਡੇ, ਦਿਖਾਓਗੇ ਵੀਰੇ?
ਹਾਂਜੀ ਹਾਂਜੀ, ਇਸ ਤੋਂ ਬਿਗ ਸਾਈਜ਼ ਆਹ ਦਸ ਜ਼ੀਰੋ ਜ਼ੀਰੋ ਸੋਲਾਂ ਜੀ, ਐਮ ਆਰ ਐਫ ਦਾ, ਜੇ ਕੇ ਦਾ।
ਠੀਕ ਠੀਕ ਹੈ।
ਇਹ ਤੁਹਾਨੂੰ ਇਹਦੇ ਵਿੱਚ ਗਿਆਰਾਂ ਸੌ ਸੋਲਾਂ ਵੀ ਦਿਖਾਵਾਂਗਾ ਮੈਂ ਜਿਹੜਾ।
ਕਰੋ ਚੈੱਕ ਮੁੰਡਿਓ ਸਟਾਕ ਦੇਖੋ, ਲਾਏ ਵੀਲ ਆ ਜਿਹੜੇ ਆਪਣੇ ਰਿਮ ਕਹਿ ਦਿੰਦੇ ਹੈਗੇ, ਐ ਚਿਣੇ ਪਏ ਹੈਗੇ। ਬਾਕੀ ਲਾਏ ਵੀਲ ਵਗੈਰਾ ਵੀ ਮਿਲ ਸਕਦੇ ਆ ਤੁਹਾਨੂੰ ਜੇ ਤੁਸੀਂ ਲੈਣੇ ਤਾਂ।
ਹਾਂਜੀ ਵੀਰ ਜੀ, ਲਾਇਬਿਲ ਦਾ ਸੈਕਿੰਡ ਹੈਂਡ ਦਾ ਹੈ।
ਆਹ ਲਿਆਇਆ ਬਾਈ, ਆਹ ਸਹੀ ਜਹਾਜ਼ ਦੇ ਟਾਇਰ ਚੜੇ।
ਇਹ ਸੀਏਟ ਦਾ ਗਿਆਰਾਂ ਸੌ ਸੋਲਾਂ ਨੰਬਰ ਟਾਇਰ ਹੈ। ਇਹ ਜੈਨੂਅਨ ਰਿਮ ਹੈ ਜੋ ਕੰਪਨੀ ਮੇਡ ਆ ਰਿਹਾ ਫੋਰ ਜੌਨ ਡੀਅਰ, ਸੋਨਾਲੀਕਾ, ਜਿਹੜਾ ਮਰਜ਼ੀ ਤੁਹਾਨੂੰ ਰਿਮ ਦਾ।
ਠੀਕ ਆ,
ਆਹ ਰਿਮ ਦਾ ਫਰੰਟ ਪਾਸਾ, ਇਹ ਕੈਰੀਅਰ ਵੀਲ ਕੰਪਨੀ ਦਾ ਓਰੀਜਨਲ ਰਿਮ ਹੈ,
ਠੀਕ ਹੈ, ਠੀਕ ਹੈ ਬਾਈ। ਚੈੱਕ ਕਰੋ ਟਾਇਰ, ਸਾਰਿਆਂ ਨਾਲੋਂ ਵੱਡਾ ਟਾਇਰ ਹੈ ਇਹ ਸੀਏਟ ਦਾ, ਹਨਾ ਬਾਈ?
ਤੋਂ ਹੈਵੀ ਟਾਇਰ ਸੀਏਟ।
ਤੇ ਕਿੰਨੇ ਦਾ ਪਊ ਬਾਈ ਸਮੇਤ ਰਿਮ ਇਹ?
ਬਾਕੀ ਵੀਰ ਜੀ ਰੇਟ ਥੋੜਾ ਨੈਗੋਸ਼ੀਏਟ ਘੱਟ ਹੀ ਹੋਏਗਾ ਕਿਉਂਕਿ ਬ੍ਰਾਂਡ ਦੇ ਵਿੱਚ ਬਹੁਤ ਕੰਪੀਟੀਸ਼ਨ ਹੈ।
ਆਪ ਬਾਕੀ ਆਪਣੀ ਵੀਡੀਓ ਵੇਖ ਕੇ ਡਿਸਕਾਊਂਟ ਕਰੋਗੇ?
ਹਾਂਜੀ, ਬਿਲਕੁਲ ਉਹ ਕਰਾਂਗੇ ਜੀ, ਜ਼ਰੂਰ ਕਰਾਂਗੇ।
ਤੇ ਕਿੰਨੇ ਦਾ ਪੈ ਜਾਊਗਾ
ਇਹ ਨੀਅਰ ਅਬਾਊਟ ਵੀਰ ਜੀ ਆਪਾਂ ਨੂੰ ਪੈ ਰਿਹਾ ਪੈਂਤੀ ਹਜ਼ਾਰ ਦਾ ਵਿਦ ਰਿਮ।
ਸਮੇਤ ਰੇ?
ਇਹ ਕਿਉਂਕਿ ਕੰਪਨੀ ਦਾ ਹੀ ਰਿਮ ਹੈ, ਕੰਪਨੀ ਦਾ ਹੀ ਟਾਇਰ ਹੈ।
ਠੀਕ ਹੈ। ਹਾਂਜੀ,
ਇਹਨਾਂ ਦੀ ਪੰਜ ਸਾਲ ਦੀ ਮੈਨੂਫੈਕਚਰਿੰਗ ਗਾਰੰਟੀ, ਟਾਇਰ ਦੀ ਇੱਕ ਸਾਲ ਕੱਟ ਦੀ ਵੀ ਗਾਰੰਟੀ। ਸੀਏਟ ਦਾ ਉਹ ਹੈ, ਬਿਲਕੁਲ ਓਕੇ ਰਿਪੋਰਟ ਹੈ।
ਸੀਏਟ ਕੋਈ ਧੋਖਾ ਨਹੀਂ ਕਰਦੀ, ਬਹੁਤ ਬਹੁਤ ਫੇਮਸ ਬ੍ਰਾਂਡ ਹੈ, ਕੁਆਲਿਟੀ ਵੱਲੋਂ ਜਾਣੀ ਜਾਂਦੀ।
ਠੀਕ ਹੈ। ਬਾਕੀ ਮਿੱਤਰੋ, ਇਹ ਰੇਟ ਹੈਗੇ ਹੈਗੇ ਦੋ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਦੇ ਇਸ ਦਿਨ।
ਬਿਲਕੁਲ ਫਰੈਸ਼ ਚੌਵੀ ਡੇਟ ਦਾ ਮਿਲੇਗਾ ਤੁਹਾਨੂੰ।
ਹਾਂਜੀ, ਬਾਕੀ ਰੇਟ ਵੱਧ ਵੀ ਸਕਦੇ ਹੁੰਦੇ ਹੈਗੇ, ਰੇਟ ਘੱਟ ਵੀ ਸਕਦੇ ਹੁੰਦੇ, ਇਸ ਕਰਕੇ ਤੁਹਾਨੂੰ ਤਰੀਕ ਦੱਸੀ ਆ।
ਹਾਂਜੀ,
ਜੇ ਤੁਸੀਂ ਅੱਜ ਆਉਣੇ ਆ, ਤੁਹਾਨੂੰ ਇਹ ਟਾਇਰ ਪੈਂਤੀ ਹਜ਼ਾਰ ਦਾ ਪੈ ਜਾਊਗਾ। ਤੇ ਆਪਣੀ ਵੀਡੀਓ ਦੇਖ ਕੇ ਆਊਗਾ ਜਿਹੜਾ, ਸ਼ੇਅਰ ਕਰਕੇ ਆਊ, ਲਾਈਕ ਕਰਕੇ ਆਊ, ਬਾਈ ਉਹਦੇ ਵਾਸਤੇ ਜ਼ਰੂਰ ਡਿਸਕਾਊਂਟ ਕਰਨਗੇ, ਹਨਾ ਬਾਈ?
ਵਿਦ ਰਿਮ ਬਿਲਕੁਲ ਜੀ।
ਠੀਕ ਹੈ ਜੀ। ਤੇ ਆਹ ਵੇਖੋ ਟਾਇਰ ਜੇ ਕਿ ਹਰੇਕ ਬ੍ਰਾਂਡ ਦਾ ਮਿਲ ਜੂ ਤੁਹਾਨੂੰ, ਕਿਸੇ ਵੀ ਬ੍ਰਾਂਡ ਦਾ ਤੁਸੀਂ ਟਾਇਰ ਲੈਣਾਗਾ। ਆਹ ਆਪਾਂ ਜਿਹੜੇ ਨਾਰਮਲ ਟਰੈਕਟਰਾਂ ਨੂੰ ਛੋਟੇ ਟਾਇਰ, ਬਾਈ ਛੋਟਿਆਂ ਦੇ ਵਿੱਚ ਵੀ ਇਹ ਵਾਲੇ ਆਉਂਦੇ ਆ?
ਇਹ ਪਾਵਰ ਸਟੀਅਰਿੰਗ ਟਰੈਕਟਰ ਦੀ ਰੇਂਜ ਹੈ, ਇਹ ਵਿਦਆਊਟ ਪਾਵਰ ਵਾਲਿਆਂ ਦੀ ਰੇਂਜ ਹੈ ਫਰੰਟ ਟਾਇਰਾਂ ਦੀ।
ਠੀਕ ਆ, ਵੀ ਇਹਨਾਂ ਦੀ ਆਹ ਚੀਜ਼ ਥੋੜੀ ਜਿਹੀ ਉੱਚੀ ਹੁੰਦੀ ਹੈ, ਹਨਾ?
ਹਾਂਜੀ ਹਾਂਜੀ ਨਹੀਂ, ਇਹ ਉੱਚੀ ਆਪਾਂ ਸਮਝ ਕੇ ਚੱਲੋ, ਹੁਣ ਮੋਡੀਫਿਕੇਸ਼ਨ ਲਈ ਤਾਂ ਗੁੱਡੀ ਸੈਂਟਰ ਦੀ ਹੋਰ ਸਗੋਂ ਉੱਪਰ ਬਣਾਈ ਹੈ ਕੰਪਨੀਆਂ ਨੇ।
ਠੀਕ ਠੀਕ ਹੈ।
ਹਾਂਜੀ, ਇਹ ਦਸ ਨੰਬਰ ਆ ਗਿਆ, ਨੌ ਨੰਬਰ ਵੀ ਕਈ ਬ੍ਰਾਂਡ ਹਲੇ ਬਣਾ ਚੁੱਕੀਆਂ, ਕੁਝ ਬਣਾ ਰਹੀਆਂ ਨੇ, ਕੁਝ ਨਵੇਂ ਪ੍ਰੋਡਕਟ ਹੋਰ ਆਉਣਗੇ।
ਤੇ ਇੱਕ ਇੱਕ ਬਾਈ ਜਿਵੇਂ ਹੁਣ ਆਪਾਂ ਉਹ ਵੱਡਾ ਟਾਇਰ ਚੱਕਿਆ ਸੀ ਹਨਾ, ਉਹਦੇ ਵਿੱਚ ਦੇਸੀ ਟਾਇਰ ਲੈਣਾ ਹੋਵੇ ਮਿਲ ਜੂਗਾ?
ਹਾਂਜੀ, ਉਹ ਵੀ ਮਿਲ ਜਾਏਗਾ ਜੀ।
ਉਹ ਕਿੰਨੇ ਦਾ ਪਊ?
ਦੇਸੀ ਚ ਵੀਰ ਜੀ ਦੋ ਤਰ੍ਹਾਂ ਦੇ ਵੇਰੀਐਂਟ ਆਉਂਦੇ, ਇੱਕ ਨੋ ਗਰੰਟੀ ਵਾਲਾ ਵੇਰੀਐਂਟ, ਇੱਕ ਗਰੰਟੀ ਵਾਲਾ।
ਠੀਕ ਹੈ।
ਗਰੰਟੀ ਮਤਲਬ ਮੇਡ ਇਨ ਪੰਜਾਬ ਵੀ ਹੋ ਸਕਦਾ, ਮੇਡ ਇਨ ਗੁਜਰਾਤ ਵੀ ਹੋ, ਕੋਈ ਬ੍ਰਾਂਡ ਯੂਪੀ ਦੇ ਵੀ ਆ ਰਹੇ ਆ ਸਾਡੇ ਕੋਲ।
ਠੀਕ ਹੈ ਜੀ।
ਮਤਲਬ ਕੁਆਲਿਟੀ ਵਾਈਜ਼ ਵੀ ਠੀਕ ਨੇ, ਪ੍ਰਾਈਸ ਵਾਈਜ਼ ਵੀ ਬਹੁਤ ਵਧੀਆ ਨੇ।
ਕਿੰਨੇ ਤੋਂ ਸ਼ੁਰੂ ਹੋ ਜੂਗਾ ਜੀ ਉਹ ਟਾਇਰ ਪਾਉ?
ਜੇ ਆਪਾਂ ਇਸ ਦਾ ਆਪਾਂ ਗੱਲ ਕਰਦੇ ਹਾਂ, ਲੋਕਲ ਦੂਸਰੇ ਬ੍ਰਾਂਡ ਵਿੱਚ ਬਾਰਾਂ ਹਜ਼ਾਰ ਰੁਪਏ ਜੋੜੀ ਆ ਜਾਂਦੀ, ਜਿਹਦੀ ਕੋਈ ਗਰੰਟੀ ਨਹੀਂ ਹੈ, ਬਟ ਗਾਹਕ ਦਾ ਨਾਰਮਲੀ ਚੱਲੀ
ਇਹ ਇਹਦੇ ਨਾਲ ਦਾ ਸੇਮ ਟਾਇਰ ਬਾਰਾਂ ਹਜ਼ਾਰ ਦਾ ਆ ਜੂ।
ਜੋੜੀ ਓਨਲੀ ਟਾਇਰਾਂ ਦੀ। ਜਿਵੇਂ ਆਹ ਸੀਏਟ ਆਪਾਂ ਸਾਢੇ ਤੇਈ ਹਜ਼ਾਰ ਦੀ ਕੋਸਟ ਕਰਦਾ, ਉਹ ਤੁਹਾਨੂੰ ਮਿਲਦਾ ਬਾਰਾਂ ਹਜ਼ਾਰ ਦਾ।
ਠੀਕ ਹੈ। ਠੀਕ ਹੈ। ਬਾਰਾਂ ਹਜ਼ਾਰ ਅੱਧ ਰੇਟ 'ਚ ਰਹਿ ਗਿਆ ਸਮਝ।
ਅਪ ਅਪ ਵੇਰੀਐਂਟ ਐਮ ਆਰ ਐਲ ਆਉਂਦੇ, ਵੀ ਕੇ ਆਰ ਐਸ, ਸੈਂਸੋ, ਦੋ ਚਾਰ ਬ੍ਰਾਂਡ ਹੋਰ ਆ ਰਹੇ ਨੇ ਜੋ ਸੀਏਟ ਤੋਂ ਵੀ ਅੱਛੇ, ਮਤਲਬ ਨੀਅਰ ਅਬਾਊਟ ਹੈਗੀ ਹੈ ਉਹਨਾਂ ਦੀ ਕੁਆਲਿਟੀ।
ਠੀਕ ਹੈ। ਠੀਕ ਹੈ।
ਬਾਕੀ ਜਦੋਂ ਜਦੋਂ ਜਿਹੜੇ ਜਿਹੜੇ ਬ੍ਰਾਂਡ ਬਣਾਉਣਗੇ ਸਾਡੇ ਕੋਲ, ਆਟੋਮੈਟਿਕਲੀ ਸਾਡੇ ਕੋਲ ਰੇਂਜ ਆ ਜਾਣੀ ਹੈ।
ਠੀਕ ਹੈ ਜੀ। ਬਾਕੀ ਆ ਤੁਸੀਂ ਚੈੱਕ ਕਰ ਲਓ, ਮੋਟਰਸਾਈਕਲ ਦੇ ਕਈ ਮੇਰੇ ਵੀਰ ਹੁੰਦੇ ਆ ਚੌੜਾ ਟਾਇਰ ਪਵਾਉਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਵੀ ਟਾਇਰ ਪਏ ਹੈਗੇ। ਤੇ ਵੀਰੇ ਆਹ ਟਾਇਰ ਆ ਜਿਵੇਂ ਹਨਾ, ਮੰਨ ਕੇ ਚੱਲੋ ਬੰਦੇ ਕੋਲੇ ਫੋਰ ਬਾਏ ਫੋਰ ਟਰੈਕਟਰ ਹੈ ਨਹੀਂਗਾ, ਇਹ ਟਾਇਰ ਆਪਾਂ ਕਿਸੇ ਹਿਸਾਬ ਨਾਲ ਉਹਦੇ ਚੜਾ ਸਕਦੇ ਹਾਂ ਰਿਮ ਬਣਾ ਕੇ?
ਅੱਛਾ ਅੱਛਾ ਹਾਂਜੀ ਵੀਰ ਜੀ, ਇਹਨਾਂ ਦੇ ਰਿਮ ਅਵੇਲੇਬਲ ਹੋ ਜਾਂਦੇ, ਜੋ ਵਿਦਆਊਟ ਫੋਰ ਬਾਈ ਫੋਰ ਨੂੰ ਵੀ normal tractor, power steering tractor ਨੂੰ ਵੀ ਲੱਗ ਜਾਣਗੇ।
ਠੀਕ, ਇਹ ਕਿੰਨੇ ਦੀ ਜੋੜੀ ਪਊ ਰਿਮ ਸਮੇਤ ਜੀ ਇਹ?
ਵੀਰ ਜੀ, ਇਹਦਾ ਮਤਲਬ ਟਰੈਕਟਰ ਦੇ ਸਾਈਜ਼ ਦੇ ਅਕੋਰਡਿੰਗਲੀ ਆਪਾਂ ਗੱਲ ਕਰੀਏ ਤੇ ਸ਼ੁਰੂ ਹੋ ਜਾਂਦੀ ਹੈ ਅਠਾਰਾਂ ਹਜ਼ਾਰ ਰੁਪਏ ਰਿਮਾਂ ਸਮੇਤ ਜੋੜੀ।
ਠੀਕ ਹੈ ਜੀ। ਇਹ ਜੋੜੀ ਬਾਈ ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਸਾਡਾ ਟਰੈਕਟਰ ਟੂ ਵੀਲ ਆ ਤੇ ਅਸੀਂ ਫੋਰ ਵੀਲ ਵਰਗਾ ਦਿਖਾਉਣਾ, ਉਹਨਾਂ ਵਾਸਤੇ ਆ ਗਈ ਵੀਡੀਓ ਇਹ।
ਹਾਂਜੀ,
ਤੇ ਲੈ ਜਾਓ ਆ ਕੇ ਟਾਇਰ ਬਹੁਤ ਹੀ ਜਾਇਜ਼ ਰੇਟ ਤੇ। ਬਾਕੀ ਬਾਈ ਵਰਗੇ ਪੂਰੀ ਗੱਲਬਾਤ ਸੁਣਦੇ ਆ, ਕੋਈ ਤੁਹਾਨੂੰ ਐਂ ਨਹੀਂ ਗਾ ਹੋਣਾ ਵੀ ਸਾਡੇ ਟਾਇਰ 'ਚ ਫਾਲਟ ਆ ਗਿਆ ਤੇ ਐਂ ਹੋ ਗਿਆ, ਉਹ ਹੋ ਗਿਆ, ਤੁਹਾਡੀ ਪੂਰੀ ਸੁਣਵਾਈ ਇੱਥੇ ਹੋਊਗੀ। ਤੇ ਚਲੋ ਚੱਲਦੇ ਹਾਂ ਜੀ, ਧੰਨਵਾਦ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਜੀ।